ਚੋਣ ਸਿਖਰਤਾ ਦੇ ਉੱਤੇ ਹੈ, ਪ੍ਰਚਾਰ ਦੀ ਸਿਖਰਤਾ ਦੇ ਉੱਤੇ ਹੈ। ਔਰ ਮੈਨੂੰ ਅੱਜ ਇਹ ਗੱਲ ਦੱਸਦੇ ਹੋਏ ਬੜੀ ਹੈਰਾਨੀ ਹੋ ਰਹੀ ਹੈ ਕਿ ਜਿੰਨੀਆਂ ਵੀ ਪਾਰਟੀਆਂ ਨੇ, ਚਾਹੇ ਭਾਰਤੀ ਜਨਤਾ ਪਾਰਟੀ, ਚਾਹੇ ਕਾਂਗਰਸ ਪਾਰਟੀ, ਚਾਹੇ ਅਕਾਲੀ ਦਲ, ਇੰਨੀ ਕੁ ਬੁਰੀ ਤਰ੍ਹਾਂ ਦੇ ਨਾਲ ਸੰਜੀਵ ਅਰੋੜਾ ਜੀ ਦੀ ਚੜ੍ਹਤ ਨੂੰ ਦੇਖ ਕੇ, ਉਹਨਾਂ ਦੀ ਸ਼ਰਾਫਤ ਨੂੰ ਦੇਖ ਕੇ, ਉਹਨਾਂ ਦੀ ਇਮਾਨਦਾਰੀ ਨੂੰ ਦੇਖ ਕੇ, ਦਿਆਨਤਦਾਰੀ ਨੂੰ ਦੇਖ ਕੇ ਇੰਨੀਆਂ ਕੁ ਘਬਰਾਈਆਂ ਪਈਆਂ ਨੇ ਕਿ ਬੁਖਲਾ ਗਏ, ਕਮਲੇ ਹੋ ਗਏ। ਪੂਰਾ ਲੁਧਿਆਣਾ ਸੰਜੀਵ ਅਰੋੜਾ ਜੀ ਦੀ ਸ਼ਰਾਫਤ ਦਾ ਜਾਣੀ ਕਿ ਸਬੂਤ ਮੰਨਦਾ ਔਰ ਇਹ ਵੀ ਮੰਨਦਾ ਕਿ ਸੰਜੀਵ ਅਰੋੜਾ ਜੀ ਨੇ ਆਪਣੇ ਰਾਜਕਾਲ ਜੋ ਉਹਨਾਂ ਨੇ ਬਤੌਰ ਮੈਂਬਰ ਪਾਰਲੀਮੈਂਟ ਰਾਜ ਸਭਾ ਹੋਣ ਦੇ ਨਾਤੇ ਜੋ ਕੰਮ ਕਰਾਏ ਨੇ, ਉਹ ਬੜੀ ਡੰਕੇ ਦੀ ਚੋਟ ਤੇ ਕਰਾਏ ਨੇ ਔਰ ਆਪਣੇ ਆਪਣੇ ਲੁਧਿਆਣੇ ਦਾ ਉਹਨਾਂ ਨੇ ਸੁਧਾਰ ਕੀਤਾ। ਪਰ ਹੁਣ ਇੱਕ ਬੜੀ ਹੈਰਾਨੀ ਦੀ ਗੱਲ, ਹੁਣ ਤੋਂ ਕੁਝ ਸਮਾਂ ਪਹਿਲਾਂ ਨਵੇਂ-ਨਵੇਂ ਭਾਜਪਾਈ ਬਣੇ ਰਵਨੀਤ ਸਿੰਘ ਬਿੱਟੂ ਚੰਦ ਸਾਥੀਆਂ ਦੇ ਨਾਲ ਇੱਕ ਪ੍ਰੈਸ ਕਾਨਫਰੰਸ ਕਰਦੇ ਨੇ ਔਰ ਬੇਹੁਦਗੀ ਵਾਲੀਆਂ ਗੱਲਾਂ, ਨੀਚੇ ਪੱਧਰ ਦੀਆਂ ਗੱਲਾਂ ਬੁਖਲਾਹਟ ਦੇ ਵਿੱਚ ਬੋਲਦੇ ਨੇ ਔਰ ਤਰ੍ਹਾਂ ਤਰ੍ਹਾਂ ਦੇ ਇਲਜ਼ਾਮ ਲਾਉਣ ਦੀ ਕੋਸ਼ਿਸ਼ ਕਰਦੇ ਨੇ। ਪਰ ਮੈਂ ਅੱਜ 3.5 ਕਰੋੜ ਪੰਜਾਬੀਆਂ ਨੂੰ ਰਵਨੀਤ ਬਿੱਟੂ ਦੀ ਅਸਲੀਅਤ ਦੱਸਣ ਜਾ ਰਹੇ ਹਾਂ, ਬੜੇ ਧਿਆਨ ਨਾਲ ਸੁਣਿਓ। ਜਦੋਂ ਆਪਣਾ ਇਮਾਨ ਵੇਚ ਕੇ ਭਾਜਪਾ ਦੇ ਵਿੱਚ ਜੁਆਇਨ ਕੀਤੇ ਰਵਨੀਤ ਬਿੱਟੂ, ਇਮਾਨ ਕਿਉਂ ਵੇਚਿਆ? ਜਾਂ ਤਾਂ ਗੱਦੀ ਪਿੱਛੇ ਵੇਚਿਆ, ਜਾਂ ਤਾਂ ਜਿਹੜੀ ਰਾਜ ਸਭਾ ਦੀ ਮੈਂਬਰੀ ਰਾਜਸਥਾਨ ਤੋਂ ਮਿਲੀ ਹੈ, ਜਾਂ ਤਾਂ ਉਹਦੇ ਪਿੱਛੇ ਵੇਚਿਆ, ਜਾਂ ਕੋਈ ਕੰਮ ਇਹੀ ਜਿਹਾ ਕੀਤਾ ਸੀ ਕਿ ਬੀਜੇਪੀ ਨੇ ਬਾਂਹ ਮਰੋੜ ਲਈ ਤੇ ਆਪਾਂ ਕਾਂਗਰਸ ਛੱਡ ਕੇ ਜਿਹੜੀ ਪਾਰਟੀ ਨੂੰ ਧੜੇ ਧੜੇ ਦੀਆਂ ਗਾਲਾਂ ਕੱਢਦੇ ਸੀ, ਉਹ ਵੀ ਉਸ ਪੱਧਰ ਦੀਆਂ ਗਾਲਾਂ, ਉਸ ਥੱਲੜੇ, ਉਸ ਨੀਵੇਂ ਪੱਧਰ ਦੀਆਂ ਗਾਲਾਂ ਕਿ ਜਿਹੜੀਆਂ ਸੁਣੀਆਂ ਨਹੀਂ ਸੀ ਜਾਂਦੀਆਂ, ਫਿਰ ਆਪਾਂ ਉਸੇ ਪਾਰਟੀ ਦਾ ਗਲ 'ਚ ਮਫਲਰ ਪਾ ਕੇ ਆਪਾਂ ਜੁਆਇਨ ਵੀ ਕਰ ਗਏ ਤੇ ਅੱਜ ਅਸੀਂ ਬੈਠੇ ਨਸੀਹਤਾਂ ਦੇ ਰਹੇ ਹਾਂ ਲੋਕਾਂ ਨੂੰ। ਬਿੱਟੂ ਜੀ, ਪਹਿਲਾਂ ਤਾਂ ਇਹ ਡਿਸਾਈਡ ਕਰ ਲਓ ਕਿ ਮਰਹੂਮ ਮੁੱਖ ਮੰਤਰੀ ਸਰਦਾਰ ਬੇਅੰਤ ਸਿੰਘ ਜੀ ਨੂੰ ਕਿਵੇਂ ਵੰਡਿਆ? ਕਾਂਗਰਸੀ 'ਚ ਵੰਡਿਆ ਜਾਂ ਭਾਜਪਾ 'ਚ ਵੰਡਿਆ? ਇੱਕ ਤੁਹਾਡਾ ਭਰਾ ਕਾਂਗਰਸ 'ਚ ਬੈਠਾ, ਆਪ ਤੁਸੀਂ ਭਾਜਪਾ 'ਚ ਬੈਠੇ ਹੋ। ਜਦੋਂ ਤੁਸੀਂ ਇਲੈਕਸ਼ਨ ਲੜੀ ਸੀ ਉਰੋਂ ਮੈਂਬਰ ਪਾਰਲੀਮੈਂਟ ਦੀ, ਜਿਹੜੀ ਕਿ ਤੁਸੀਂ ਬੁਰੀ ਤਰ੍ਹਾਂ ਹਾਰੇ ਸੀ, ਉਹਦੇ ਵਿੱਚ ਕਾਂਗਰਸ 'ਚ ਬੈਠਾ ਤੁਹਾਡਾ ਭਰਾ ਉਰੇ ਤੁਹਾਡੀ ਮਦਦ ਕਰਨ ਦੇ ਲਈ ਆਪਣੀ ਪੂਰੀ ਟੀਮ ਭੇਜ ਰਿਹਾ ਤੇ ਅੰਡਰ ਕਵਰ ਤੁਹਾਡੀ ਮਦਦ ਕਰ ਰਿਹਾ। ਅੱਜ ਦੀ ਤਰੀਕ 'ਚ ਜਿਹੜਾ ਕਾਂਗਰਸ ਤੋਂ ਭਾਰਤ ਭੂਸ਼ਣ ਆਸ਼ੂ ਇਲੈਕਸ਼ਨ ਲੜ ਰਿਹਾ, ਉਹਦੀ ਇਲੈਕਸ਼ਨ ਕੰਪੇਨ ਦੇ ਵਿੱਚ ਸਿਰਫ ਮੂੰਹ ਮੱਥਾ ਦਿਖਾਉਣ ਦੇ ਲਈ ਤੁਹਾਡਾ ਭਰਾ ਉਰੇ ਆਂਦਾ, ਪਰ ਅੰਦਰੋਂ ਖਾਤੀ ਉਹ ਫੇਰ ਤੁਹਾਡੇ ਨਾਲ ਰਲਿਆ ਹੋਇਆ। ਚੱਲ ਕੀ ਰਿਹਾ? ਕਿਹਦਾ ਬੇਵਕੂਫ ਬਣਾਉਣ ਲੱਗੇ ਹੋਏ ਹੋ ਤੁਸੀਂ ਦੋਵੇਂ ਭਰਾ ਮਿਲ ਕੇ ਵੀ ਇੱਕ ਨੂੰ ਕਾਂਗਰਸ 'ਚ ਬਿਠਾ ਦਿਓ, ਇੱਕ ਨੂੰ ਭਾਜਪਾ 'ਚ ਬਿਠਾ ਦਿਓ ਤੇ ਐਂ ਰਲ ਮਿਲ ਕੇ ਪੂਰੇ ਪੰਜਾਬ ਦਾ ਬੇਵਕੂਫ ਬਣਾਈ ਜਾਓ। ਮੈਂ ਤੁਹਾਨੂੰ ਇੱਕ ਰਵਨੀਤ ਬਿੱਟੂ ਦੀ ਇੱਕ ਆਡੀਓ ਵੀਡੀਓ ਸੁਣਾਉਣ ਲੱਗਿਆ, ਪਹਿਲਾਂ ਸੁਣਿਓ, ਉਸ ਤੋਂ ਬਾਅਦ 'ਚੋਂ ਫਿਰ ਫੈਸਲਾ ਕਰਿਓ ਕਿ ਜਿਹੜੀਆਂ ਨਸੀਹਤਾਂ ਦੇਣ ਵਾਲੇ ਰਵਨੀਤ ਬਿੱਟੂ ਨੇ, ਇਹਨਾਂ ਦੀ ਅਸਲੀਅਤ ਕੀ ਆ। ਆ ਜਿਹੜਾ ਸੁਣਿਓ।
ਇਹ ਬੀਜੇਪੀ ਵਾਲੇ ਆਰਐਸਐਸ ਵਾਲੇ ਆ। ਇੱਥੋਂ ਪਤਾ ਲੱਗਦਾ ਵੀ ਅਸੀਂ ਇੱਥੇ ਗੁਰੂ ਦਾ ਜਾਪ ਕਰ ਰਹੇ ਹਾਂ, ਸਤਨਾਮ ਵਾਹਿਗੁਰੂ ਕਰ ਰਹੇ ਹਾਂ ਕਿਸਾਨਾਂ ਲਈ, ਤੇ ਉਧਰ ਇਹ ਜਿਹੜੇ ਬੀਜੇਪੀ ਵਾਲੇ ਆ, ਜਿਹੜੇ ਦਲਾਲ ਦੱਸਦੇ ਆ ਕਿਸਾਨਾਂ ਨੂੰ, ਉਹ ਮੇਰੇ ਖਿਲਾਫ ਇੱਥੇ FIR ਉਸ ਵੇਲੇ ਕਰਾ ਰਹੇ ਜਦੋਂ ਅਸੀਂ ਕਿਸਾਨਾਂ ਦੀ ਸੁੱਖ ਮੰਗ ਰਹੇ ਹਾਂ ਆਪਣੇ ਬੱਚੇ ਪਰਿਵਾਰਾਂ ਨਾਲ। ਵੀ ਤੁਹਾਡੀ ਦਿੱਲੀ ਪੁਲਿਸ ਇੱਕ ਕਿਸੇ ਚੈਨਲ ਤੇ, ਉਹ ਚੈਨਲ ਕੀ ਦਿਖਾ ਰਿਹਾ ਕੀ ਨਹੀਂ ਦਿਖਾ ਰਿਹਾ, ਤੇ ਤੁਸੀਂ ਉਸ ਤੇ FIR ਦਰਜ ਕਰ ਦੋਗੇ? ਕੋਈ ਵੀ ਬੰਦਾ ਚੈਨਲ ਤੇ ਹਜ਼ਾਰਾਂ ਬੰਦਾ ਹਰੇਕ ਗੱਲ ਕਰਦਾ ਏ, ਤੇ ਉਹਦੇ ਉੱਤੇ ਕੋਈ ਬੰਦਾ ਉੱਠ ਕੇ, ਇੱਥੋਂ ਪਤਾ ਲੱਗਦਾ ਕੋਈ ਬੰਦਾ ਨਹੀਂਗਾ, ਇਹਦੇ ਪਿੱਛੇ ਬੀਜੇਪੀ ਤੇ ਆਰਐਸਐਸ ਆ। ਬੰਦੇ ਮੁੱਦੇ ਦੀ ਕੀ ਬਾਤ ਆ, ਇਹਦਾ ਪਤਾ ਲੱਗ ਗਿਆ ਨਾ ਵੀ ਆਰਐਸਐਸ ਵਾਲੇ ਖਾਕੀ ਨਿੱਕਰ ਵਾਲੇ ਕਰ ਸਕਦੇ ਆ।
ਅਗਲੀ ਇੱਕ ਹੋਰ ਸੁਣ ਲਓ।
ਆਰਐਸਐਸ ਤੇ ਬੀਜੇਪੀ ਦਾ ਇੱਥੇ ਬੰਦਾ ਕੋਈ ਦਲਾਲ ਜਿਹਾ ਜਿਹੜਾ ਅੱਗੇ ਕਰਾਉਂਦਾ ਇਹ ਕੰਮ। ਮੈਂ ਤਾਂ ਇਹ ਕਹਿਣਾ ਚਾਹੁੰਦਾ ਭਾਈ, ਤੁਸੀਂ ਪੰਜਾਬ ਦੀ ਲੜਾਈ 'ਚ ਨਾ ਆਓ, ਸਾਡੀ ਲੜਾਈ ਪੰਜਾਬ ਦੀ ਆਪਦੀ ਲੜਾਈ ਆ ਇਹ, ਤੁਸੀਂ ਇਹਦੇ ਵਿੱਚ ਇੰਟਰਫੇਅਰ ਦਖਲ ਨਾ ਕਰੋ, ਚੰਗੇ ਰਹੋਗੇ। ਇਹ ਕੋਈ ਧਮਕੀ ਵਾਲੀ ਗੱਲ ਨਹੀਂ ਮੈਂ ਕਰ ਰਿਹਾ ਵੀ ਤੁਹਾਡੇ ਤੋਂ ਚੱਲ ਨਹੀਂ ਹੋਣੀ ਇਹ ਲੜਾਈ।
ਜਿਹੜਾ ਰਵਨੀਤ ਬਿੱਟੂ ਇਹ ਕਹਿ ਰਿਹਾ ਸੀ ਕਿ ਇਹੀ ਭਾਜਪਾ ਸਾਡੇ ਭੋਲੇ ਭਾਲੇ ਕਿਸਾਨਾਂ ਨੂੰ, ਇਹੀ ਭਾਜਪਾ ਸਾਡੇ ਭੋਲੇ ਭਾਲੇ ਕਿਸਾਨਾਂ ਨੂੰ ਰਵਨੀਤ ਬਿੱਟੂ ਕਹਿ ਰਿਹਾ ਕਿ ਦਲਾਲ ਦੱਸਦੀ ਆ। ਅੱਜ ਉਸੇ ਭਾਜਪਾ ਦੇ ਵਿੱਚ ਰਵਨੀਤ ਬਿੱਟੂ ਜਾ ਕੇ ਵਾਸ਼ਿੰਗ ਮਸ਼ੀਨ 'ਚ ਧੋਏ ਗਏ।
ਅੱਜ ਉਹੀ ਭਾਜਪਾ ਜਿਹੜੀ ਦਲਾਲ ਦੱਸਦੀ ਸੀ ਸਾਡੇ ਕਿਸਾਨਾਂ ਨੂੰ, ਉਹ ਠੀਕ ਹੋ ਗਈ? ਕਿਆ ਭਾਜਪਾ ਨੇ ਕਿਸਾਨਾਂ ਦੇ ਜਿਹੜੇ ਸ਼ਾਹਰਗ ਮੁੱਦੇ ਸੀ ਉਹ ਹੱਲ ਕਰਤੇ? ਵੱਡਾ ਸਵਾਲ ਹੈ। ਇਹ ਖਾਕੀ ਨਿੱਕਰ ਵਾਲੇ ਦੱਸਦਾ ਸੀ ਰਵਨੀਤ ਬਿੱਟੂ ਭਾਜਪਾ ਵਾਲਿਆਂ ਨੂੰ ਤੇ ਆਰਐਸਐਸ ਦੇ ਦਲਾਲ ਦੱਸਦਾ ਸੀ। ਅੱਜ ਰਵਨੀਤ ਬਿੱਟੂ ਦਾ ਕੀ ਸਟੈਂਡ ਹੈ? ਜੇ ਗੰਗਾ ਗਏ ਗੰਗਾ ਰਾਮ, ਜੇ ਗੰਗਾ ਜਮਨਾ ਗਏ ਤਾਂ ਜਮਨਾ ਦਾਸ। ਬਾਓ ਤੁਹਾਡੇ ਜਿੱਥੇ ਜਾਵੋ ਜਿੱਥੇ ਜਾਵੋ ਉਹੀ ਭਾਸ਼ਾ ਬੋਲਣ ਲੱਗ ਜਾਓ। ਜੇ ਤੁਸੀਂ ਕਾਂਗਰਸ 'ਚ ਬੈਠੇ ਹੋ ਤਾਂ ਉਹਦੀ ਚਾਟੂਕਾਰਤਾ, ਜੇ ਛੱਡ ਕੇ ਭਾਜਪਾ ਚਲੇ ਗਏ ਉਹਦੀ ਚਾਟੂਕਾਰਤਾ, ਤੇ ਜੇ ਹੁਣ ਕੱਲ ਨੂੰ ਇਹ ਵੀ ਨਹੀਂ ਪਤਾ ਕਿ ਕੋਈ ਤੀਜੀ ਨਾ ਤਿਆਰ ਕੀਤੀ ਹੋਵੇ ਪਾਰਟੀ, ਕਿਤੇ ਉੱਧਰ ਨਾ ਜਾਣਾ ਹੋਵੇ। ਬਿੱਟੂ ਜੀ, ਮੰਨਿਆ ਕਿ ਸੰਜੀਵ ਅਰੋੜਾ ਜੀ ਵਰਗਾ ਇਨਸਾਨ, ਜਿਹੜਾ ਸ਼ਰੀਫ ਇਨਸਾਨ, ਸਾਊ ਇਨਸਾਨ, ਦੁਬਾਰਾ ਮੈਨੂੰ ਲੱਗਦਾ ਇਹ ਲੁਧਿਆਣੇ ਵਾਲਿਆਂ ਦੀ ਕਿਸਮਤ ਚੰਗੀ ਹੈ ਕਿ ਜਿਹੜਾ ਮਿਲਣ ਜਾ ਰਿਹਾ। ਪਰ ਯਕੀਨ ਜਾਣਿਓ, ਸੰਜੀਵ ਅਰੋੜਾ ਦੀ ਚੜ੍ਹਤ ਨੂੰ, ਉਹਦੀ ਬੜ੍ਹਤ ਨੂੰ ਦੇਖ ਕੇ ਜਿਸ ਤਰੀਕੇ ਨਾਲ ਤੁਸੀਂ ਸਾਰੇ ਬੁਖਲਾ ਗਏ ਨਾ, ਸਾਰੇ ਹੀ ਕਮਲੇ ਹੋ ਗਏ, ਇਹਦੇ ਤੋਂ ਸਾਫ਼ ਜ਼ਾਹਰ ਹੁੰਦਾ ਕਿ ਤੁਸੀਂ ਵੋਟਾਂ ਤੋਂ ਪਹਿਲਾਂ 19 ਤਰੀਕ ਤੋਂ ਪਹਿਲਾਂ ਸਰੈਂਡਰ ਕਰ ਚੁੱਕੇ ਹੋ, ਹਾਰ ਮੰਨ ਚੁੱਕੇ ਹੋ। ਆਖਰੀ ਮੂਮੈਂਟ ਤੱਕ ਜਦੋਂ ਚੋਣ ਜਾਬਤਾ ਲੱਗ ਚੁੱਕਿਆ ਸੀ, ਤੁਹਾਨੂੰ ਕੈਂਡੀਡੇਟ ਨਹੀਂ ਮਿਲਿਆ ਉਰੋਂ ਖੜਾਉਣ ਨੂੰ ਕੈਂਡੀਡੇਟ। ਜਦੋਂ ਫਿਰ ਭਾਜਪਾ ਦੇ ਤੁਹਾਡੇ ਆਕਾ ਤਾਜੇ ਤਾਜੇ ਜਿਹੜੀ ਪਾਰਟੀ ਤੁਸੀਂ ਗਏ ਹੋ, ਜਦੋਂ ਤੁਹਾਨੂੰ ਕਹਿ ਰਹੇ ਸੀ ਕਿ ਬਿੱਟੂ ਜੀ ਤੁਸੀਂ ਜਾਓ ਤੇ ਜਾ ਕੇ ਇਲੈਕਸ਼ਨ ਲੜੋ ਤੇ ਉੱਥੋਂ ਐਮਐਲਏ ਜਿੱਤ ਕੇ ਆਓ, ਫਿਰ ਕਿਉਂ ਨਾ ਲੜੇ ਤੁਸੀਂ? ਉਦੋਂ ਕਿਉਂ ਲੱਤਾਂ ਐ ਥਰ ਥਰ ਕੰਬਦੀਆਂ ਸੀ? ਕਿਉਂਕਿ ਪਤਾ ਸੀ ਇੱਕ ਵਾਰ ਲੁਧਿਆਣੇ ਵਾਲਿਆਂ ਨੇ ਜਵਾਬ ਦਿੱਤਾ, ਦੂਜਾ ਇਹ ਵੀ ਪਤਾ ਸੀ ਕਿ ਜਿਹੜੀ ਸੰਜੀਵ ਅਰੋੜਾ ਜੀ ਦੇ ਮੁਕਾਬਲੇ ਜੇ ਮੈਂ ਇਲੈਕਸ਼ਨ ਲੜੀ ਮੈਂ ਬੁਰੀ ਤਰ੍ਹਾਂ ਨਾਲ ਹਾਰੂੰਗਾ, ਜ਼ਮਾਨਤ ਜ਼ਬਤ ਕਰਾਊਂਗਾ, ਤਾਂ ਕਰਕੇ ਨਹੀਂ ਇਲੈਕਸ਼ਨ ਲੜੀ। ਫਿਰ ਤੁਹਾਨੂੰ ਇਹ ਵੀ ਕਿਹਾ ਗਿਆ ਕਿ ਆਪਣੇ ਪਰਿਵਾਰ ਚੋਂ ਕਿਸੇ ਨੂੰ ਇਲੈਕਸ਼ਨ ਲੜਾ ਦਿਓ, ਤੁਸੀਂ ਉਸ ਗੱਲ ਤੇ ਵੀ ਨਹੀਂ ਆਏ। ਜੇ ਇੰਨਾ ਸ਼ੌਕ ਹੈ ਨਾ ਬਿਆਨਬਾਜ਼ੀਆਂ ਕਰਨ ਦਾ, ਪਹਿਲਾਂ ਆਪਣਾ ਸਟੈਂਡ ਕਲੀਅਰ ਕਰੋ ਕਿ ਪੰਜਾਬ ਦੇ ਨਾਲ ਹੋ, ਪੰਜਾਬ ਦੇ ਹੱਕਾਂ ਦੇ ਨਾਲ ਹੋ, ਪੰਜਾਬੀਆਂ ਦੇ ਨਾਲ ਹੋ, ਕਿ ਸਿਰਫ ਤੇ ਸਿਰਫ ਇੱਕ ਕੁਰਸੀ ਪਿੱਛੇ ਜਾਂ ਫਿਰ ਕੋਈ ਕਰਤੂਤ ਪਿੱਛੇ ਜਿਹਦੇ ਪਿੱਛੇ ਭਾਜਪਾ ਨੇ ਤੁਹਾਡੀ ਬਾਂਹ ਮਰੋੜ ਕੇ ਪਿੱਠ ਨਾਲ ਲਾਈ ਹੈ ਕਿ ਉਹਦੇ ਪਿੱਛੇ ਛੱਡ ਕੇ ਭੱਜਿਓ। ਸੋ ਇਸ ਕਰਕੇ ਅੱਜ 3.5 ਕਰੋੜ ਪੰਜਾਬੀਆਂ ਨੂੰ ਮੈਂ ਰਵਨੀਤ ਬਿੱਟੂ ਦੀ ਅਸਲੀਅਤ ਦੱਸ ਰਿਹਾ ਇਸੇ ਪਿੱਛੇ ਕਿ ਬੁਖਲਾਏ ਹੋਏ, ਘਬਰਾਏ ਹੋਏ ਕੰਧਾਂ ਹੀ ਟੱਕਰਾਂ ਮਾਰਦੇ ਫਿਰਦੇ ਨੇ। ਔਰ ਮੈਂ ਇਸ ਗੱਲ ਦਾ ਗਰੰਟੀ ਕਰਦਾ, ਦਾਅਵਾ ਕਰਦਾ ਕਿ ਜਿੰਨੇ ਸ਼ਰੀਫ ਜਿੰਨਾ ਇਮਾਨਦਾਰ ਔਰ ਜਿੰਨਾ ਦਿਆਨਤਦਾਰ ਆਮ ਆਦਮੀ ਪਾਰਟੀ ਦਾ ਕੈਂਡੀਡੇਟ ਸੰਜੀਵ ਅਰੋੜਾ ਹੈ, ਜਿਸ ਰਫਤਾਰ ਤੇ ਲੁਧਿਆਣੇ ਦੀ ਡਿਵੈਲਪਮੈਂਟ ਉਸ ਇਨਸਾਨ ਨੇ ਕਰਵਾਈ ਹੈ ਔਰ ਜਿਵੇਂ ਲੁਧਿਆਣੇ ਦੇ ਲੋਕਾਂ ਤੋਂ ਸੰਜੀਵ ਅਰੋੜਾ ਜੀ ਨੂੰ ਪਿਆਰ ਮਿਲਣ ਲੱਗਿਆ ਹੋਇਆ, ਜਿਵੇਂ ਲੁਧਿਆਣੇ ਦਾ ਹਰ ਇੱਕ ਵਰਗ, ਬੱਚੇ ਬੱਚੇ ਤੋਂ ਲੈ ਕੇ ਵੱਡਾ ਬਜ਼ੁਰਗ, ਜਿਵੇਂ ਉਹਨਾਂ ਨੂੰ ਪਿਆਰ ਦੇਣ ਲੱਗਿਆ ਹੋਇਆ, ਇਹ ਸਾਰੀ ਬੁਖਲਾਹਟ, ਇਹ ਸਾਰੇ ਜੋ ਇਹ ਸ਼ਿਕਨ ਆ ਰਹੀ ਹੈ ਨਾ, ਮਤਲਬ ਕਿ ਬੁੱਲਾਂ ਤੇ ਜ਼ਬਾਨ ਤੇ ਸਾਰਿਆਂ ਦੇ, ਇਹ ਉਸੇ ਚੀਜ਼ ਦਾ ਨਤੀਜਾ। ਧੰਨਵਾਦ ਜੀ ਬਹੁਤ ਬਹੁਤ।